ਸਿਆਣੇ ਕਹਿੰਦੇ ਆ ਆਉਂਦੀ ਠੰਡ ਤੇ ਜਾਂਦੀ ਠੰਡ, ਵਿੱਚ ਵਿਚਾਲੇ ਵਾਲੀ ਕੁਛ ਨਹੀਂ ਕਹਿੰਦੀ ਹੁੰਦੀ, ਆਪਾਂ ਉਹਨੂੰ ਲਾਈਟਲੀ ਨਹੀਂ ਲੈਂਦੇ, ਇਹਨੂੰ ਲੈ ਲੈਂਦੇ ਆਪਾਂ।
ਹੂੰ ਉਹ ਤਾਂ ਮੈਂ ਤੇਰੀ ਗੱਲ, ਉਹ ਤਾਂ ਮੈਂ ਪਤਾ ਕਿਆ ਚੱਕਰ, ਹੁਣ ਖੂਨ ਨਸ਼ਾ ਮੈਂ ਇੰਨੀ ਤੇਜ਼ ਹੋਇਆ ਪਤਾ ਨਾ ਮੈਂ ਕੰਮ ਕਰਨ ਕਰਕੇ।
ਖੂਨ ਤਾਂ ਨਸਾਂ 'ਚ ਹੈ, ਕਿਤੇ ਨਸਾਂ ਤੋਂ ਬਾਹਰ ਨਾ ਨਾ ਆ ਜਾਵੇ ਉਹ, ਕਿਤੇ ਸਾਨੂੰ ਸਾਲੀ ਬੋਤਲਾਂ ਨਾ ਲਾਉਣੀਆਂ ਪੈਣ ਐਡੀ ਐਡੀਆਂ।
ਮੈਨੂੰ ਐਂ ਦੱਸ, ਅਸੀਂ ਕਿਹੜਾ ਸਵੇਰ ਦੇ ਸੁੱਤੇ ਪਏ ਤੇ।
ਤੜਕੇ ਤੜਕੇ ਭਾਗੇ ਅੱਜ ਦਾ ਹੋਇਆ ਥੋੜਾ ਜਿਹਾ ਮਾਣ ਤਾਣ।
ਕਿਆ ਹੋ ਗਿਆ?
ਖਰਚੇ ਦੀ ਗੱਲ ਹੋ ਰਹੀ ਸੀ, ਖਰਚੇ ਦੀ। ਉਹ ਸੀਕ੍ਰੇਟ ਆ, ਉਹ ਸੀਕ੍ਰੇਟ ਆਪਾਂ ਦੱਸ ਨਹੀਂ ਸਕਦੇ।
ਉਹ ਖਰਚਾ ਦਾ। ਹਾਂ
ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਹਾਂਜੀ ਭਾਗਾ ਜੀ, ਸਵੇਰੇ ਸਵੇਰੇ ਕੁੜਤੇ ਪਜਾਮੇ ਚ ਅੱਜ ਕੀ ਕੀ ਦਿਨ ਦੇ ਆਪਣੇ ਉਹਨੇ ਪ੍ਰੋਗਰਾਮ ਅੱਜ ਦੇ? ਲਓ ਵਾਹ ਜੀ ਵਾਹ, ਠੰਡਾ ਜਿਹਾ ਬੋਲ ਰਿਹਾ, ਚੱਕਰ ਕੀ ਹੈ?
ਬਾਈ ਸਤਿ ਸ਼੍ਰੀ ਅਕਾਲ ਜੀ। ਉਹ ਕੁਛ ਨਹੀਂ, ਮਕਾਨ ਜਿਹਾ ਬਣਾ ਰਹੇ ਹਾਂ ਲੱਗੇ ਵੇ।
ਮਕਾਨ ਜਾ ਨਹੀਂ ਬਣਾ ਰਹੇ, ਮਕਾਨ ਕਤੇ ਕਹਿ ਰਿਹਾ ਹੁਣ ਤਾਂ ਜੀਟੀ ਰੋਡ ਤੇ ਸੋਹਣਾ ਵੀ ਰੰਗਲੀ ਕੋਠੀ ਵਾਲਾ ਕਿਹਾ ਕਰਦੇ ਹੁਣ।
ਨਹੀਂ ਨਹੀਂ, ਕੁਛ ਨਹੀਂ, ਛੋਟਾ ਜਿਹਾ ਛੋਟਾ ਜਿਹਾ ਮਕਾਨ ਬਣਾ ਰਹੇ ਹਾਂ।
ਦੇਖੀ ਹਲੇ ਵੀ ਮਕਾਨ ਹੀ ਕਹਿੰਦਾ, ਦੇਖ ਲੈ ਟੀਚਰਾਂ ਕਰਦਾ, ਟੀਚਰਾਂ ਕਰਦਾ।
ਦੋ ਕਮਰੇ ਛੱਤੇ, ਬਾਕੀ ਖੁੱਲੇ ਛੱਡੇ ਵਾ, ਮਹਿਲ ਬਣਾ ਰਹੇ ਹਾਂ।
ਜਿਹਦੇ ਜਿਹਦੇ ਹੱਥੇ ਲੱਡੂ ਹੁੰਦਾ ਨਾ, ਅਗਲਾ ਕਰਦੇ ਹੀ ਹੁੰਦਾ।
ਉਹ ਦਲਜੀਤ ਦੋਸਾਂਝ ਵਾਲੇ ਵਾਂਗ ਮਹਿਲ ਬਣਾ ਰਹੇ।
ਹਾਂ ਹਾਂ, ਮਹਿਲ ਬਣਾ, ਦੋ ਕਮਰੇ ਛੱਤੇ ਆ, ਬਾਕੀ ਖੁੱਲੇ ਖੁੱਲੇ
ਬਾਕੀ ਗੱਲ ਜਿਹੜੇ
ਖੁੱਲਿਆ ਛੱਡਣ ਨੂੰ ਕਿੰਨਾ ਕੁ ਪੰਜ ਕਿੱਲਿਆਂ ਦਾ ਉਹ ਹੈ ਖੇਤਰਫਲ ਉੱਥੇ।
ਮਹਿਲ। ਹੈ ਚੱਲ ਜਿੰਨਾ ਕੁ ਵੀ ਹੈ ਫਿਰ ਦੋ ਕਮਰੇ ਬਣਾ ਕੇ।
ਫੇਰ ਸਾਹਮਣੇ ਬੀਚ ਦਾ ਬੀਚ ਦਾ ਵਿਊ ਬਹੁਤ ਸੋਹਣਾ ਨਾ, ਜਾਂ ਵੱਡਾ ਟੋਬਾ ਸਾਹਮਣੇ।
ਹਾਂ, ਮੁਰੇ ਮੁਰੇ ਝੀਲ ਆ, ਅਫਸਰਾ ਖੜ ਜਾਂਦਾ ਫੌਜ।
ਠੀਕ ਹੈ, ਉਹ ਹੁਕਮ ਹੋ ਗਏ ਬੈਟਰੀ ਕੱਲ ਕੁੱਲ ਨੂੰ ਚੱਕ ਲਿਆਉਣੀ ਹੈ ਆਪਾਂ ਨੇ ਇੱਕ ਦੋ ਦਿਨ ਚ।
ਉਹ ਬਈ ਬੈਟਰੀ ਬੂਟਰੀ ਚਾਰਜ ਕਰੋ ਬਸ ਕਰਤੇ
ਨਾ ਦੇ ਦਵਾਂ ਸਰਾਂ ਤੋਂ ਚੱਕ ਲਿਆਉਣੀ ਬੈਟਰੀ ਆਪਾਂ ਭਾਗੇ ਚ ਆਪਾਂ ਨੇ ਦੋ ਇੱਕ ਦੋ ਦਿਨ ਦੇ ਵਿੱਚ ਬੈਟਰੀ ਰੱਖ ਕੇ ਮਲਾਈਏ ਸੈਲਫਾਂ ਜੀਆਂ।
ਕਿਰਾਏ ਪਰ ਨਹੀਂ ਮਿਲਣੀ।
ਨਹੀਂ ਕੱਲ ਨੂੰ ਦੇ ਦੇ, ਕਿਆ ਪਤਾ ਕੱਲ ਨੂੰ ਬਲੇਟੇ ਪਾ ਦਈਏ ਆਪਾਂ, ਅੱਜ ਬਾਕੀ ਦੇ ਫੁੱਦੂ ਫੁੱਦੂ ਜੇ ਕੰਮ ਕਰਤੇ ਸਰਹੰਦ ਤੋਂ ਲੈਵਾਂਗੇ।
ਜਾਂ ਸਲਫਾ ਮਾਰ ਕੇ ਇੱਧਰ ਦਾ ਕੱਢ ਲਓ start ਕਰਕੇ।
ਮੈਂ ਪੁੱਛ ਗਿਆ ਤਾਂ ਕੱਲ ਐਮ ਆਰ ਔਨ the, ਬਲੈਕ ਐਮ ਆਰ ਔਨ ਦੀ ਪੱਤਰੀ ਵੀ ਤੇ ਐਮ ਆਰ ਔਨ ਦੀ ਤੇ ਕਿ ਇੱਕ ਸਾਈਡ ਦੀ ਨਹੀਂ ਹੈ?
ਅਮਰਾਉ ਦੀ
ਐਮ ਆਰ ਔਨ ਦੀ ਹੈ।
ਐਮਰਾਉਂ ਦੇ
ਉਹ ਕਹਿੰਦਾ ਵੀ ਮੈਂ ਊਂ ਤਾਂ ਪਚੱਤਰ ਸੌ ਦੀ ਜਿਹੜੀ ਬਲੈਕ ਐਮ ਆਰ ਔਨ ਦੀ ਹੈ ਇੱਕ, ਕਹਿੰਦਾ
ਹਾਂ,
ਉਹ ਨਹੀਂ ਲੈਣੀ, ਬਲੈਕ ਨਹੀਂ ਲੈਣੀ ਹੈਗੀ।
ਕਹਿੰਦਾ ਜੇ ਤਾਂ ਕਹਿੰਦੇ ਦੂ ਇਹਦੀ ਗਾਰੰਟੀ ਵਾਰੰਟੀ ਬਹੁਤ ਟਾਈਮ ਦੀ ਹੁੰਦੀ ਹੈ, ਦੋ ਦੋ ਤਿੰਨ ਤਿੰਨ ਸਾਲਾਂ ਦੀ ਗਾਰੰਟੀ ਹੈ।
ਅੱਛਾ।
ਕਹਿੰਦਾ ਉਹ ਤੋਂ ਬਾਅਦ ਜੇ ਕਹਿੰਦਾ ਤੁਹਾਡੀ
ਹੂੰ।
ਕਿੰਨੇ ਐਂਪੀਅਰ ਦੇ? ਨੱਬੇ ਚ ਕਿ ਸੌ ਚ?
ਵਿੱਚ ਨੱਬੇ ਵਾਲੀਆਂ, ਕਹਿੰਦਾ ਜਿਹੜੀਆਂ ਤੁਹਾਡੀਆਂ ਆਹ ਇਹ ਆਪਣਾ ਤੁਹਾਡੀ ਪੁਰਾਣੀ ਕੱਟ ਕੇ ਕਹਿੰਦਾ ਪੰਤਾਲੀ ਸੌ ਦੀ ਮੈਂ ਤੁਹਾਨੂੰ ਨਵੀਂ ਦੇ ਦੂੰਗਾ ਇੱਕ,
ਚੱਲ
ਵੀ ਪੰਤਾਲੀ ਸੌ ਦੇ ਦਿਓ, ਜੇ ਪੁਰਾਣੀ ਨਹੀਂ ਕਟਾਉਣੀ ਫਿਰ ਸੱਤ ਹਜ਼ਾਰ ਪਚੱਤਰ ਸੌ ਦੇ ਦਿਓ।
ਹੂੰ ਯਾਰ ਪਤਾ ਕਿ ਮੈਂ ਹੁਣ ਬੈਟਰੀ ਦਾ ਚੱਕਰ ਆ, ਇੱਕੋ ਸੈੱਲ ਬਹਿੰਦਾ, ਇੱਕ ਅਲੱਗ ਤੇ ਬਹਿੰਦਾ।
ਹੂੰ ਹਾਂ ਉਵੇਂ ਹੀ ਹੈ।
ਵਿੱਕੀ ਬਾਈ ਦੇ ਵੀ ਆਹੀ ਕੰਮ ਹੋਇਆ, ਇੱਕੋ ਸੈੱਲ ਬਹਿੰਦਾ ਇੱਕ ਅਲੱਗ ਤੇ। ਜਿਹੜਾ ਆਪਣੀ ਆਪਣੀ ਬੈਟਰੀ ਦਾ
ਉਹਦੇ ਚ ਦੇਖਦੇ ਆਪਾਂ ਨੂੰ ਉਹਦੇ ਚ ਕਿਹੜੀਆਂ ਆਉਣਗੀਆਂ।
ਇਹਨਾਂ ਨੂੰ ਦੇਖ ਲਓ, ਸਾਲੇ ਪੱਟ ਕੇ ਸੱਲ ਪਾ ਦਿੰਦੇ ਆ।
ਉਹਦੇ ਵੀ ਪਤਾ ਨਹੀਂ ਕਿਆ ਉਹਦੇ ਨਾਲ ਉੱਥੇ ਅਸੀਂ ਲੈ ਕੇ ਆਪਣਾ ਪੀਰ ਬਾਬੇ ਉਹ ਕਿਹੜਾ ਪਿੰਡ ਉਕਸੀ ਕੰਪਨੀ ਕਿਹੜਾ ਗਾਹਾਂ ਉੱਥੇ ਪਹਿਲਾਂ ਦਿਨ ਚਾਰ ਵਜੇ ਸਟਾਰਟ ਕਰੀ, ਬੰਦ ਵੀ ਕਰੀ, ਸੈਟਿੰਗ ਕਰੀ ਦੁਪਹਿਰ ਤੇ।
ਔਖੀ ਹੈ ਰਿਪੇਅਰ, ਨਹੀਂ ਤਾਂ ਸਾਲਾਂ ਦੀ ਹੋ ਜਾਂਦੀ ਹੈ ਨਾ ਦੀ, ਪਰ ਕੰਮ ਖਾਸਾ। ਹੂੰ ਉਹ ਰਿਪੇਅਰ ਦਾ ਹੋ ਗਿਆ ਤੇਰਾ ਕੰਮ?
ਹੈਂ, ਉਹ ਤਾਂ ਮੈਂ ਹਿੱਸਾ ਕਰਕੇ ਤਾਂ ਕਿੰਨਾ ਵਿਚਾਰਾ ਪ- ਪੱਲਿਆਂ ਦੇ ਬੂਛ ਬਾਛ ਉਹ ਕਰਾਤਾ ਨਿਬੇੜਤਾ।
ਰਿਪੇਅਰ ਕਰਾ ਲਿਆ ਤੇ ਜਿਹੜੀ ਕਮਾਨ ਤੈਂ ਉਧਰ ਨੂੰ ਕਰ ਜਾਣਾ
ਉਧਰ ਤਾਂ ਮੈਨੂੰ ਕੱਲ ਫੋਨ ਆਇਆ ਤਾਂ ਪੰਜ ਤਰੀਕ ਨੂੰ, ਪਰ ਮੈਂ ਗੁਰਮਨ ਨੂੰ ਕਹਿ ਤਾ ਬਾਈ ਮੈਂ ਲੇਟ ਜਾਊਂਗਾ ਵੀ ਮੈਂ ਰਿਪੇਅਰ ਵੀ।
ਪੰਜ ਮਾਰਚ ਨੂੰ।
ਹਾਂ, ਮੈਂ ਕਿਹਾ ਨਾ ਨਾ, ਮੈਂ ਕਿਹਾ ਮੈਂ ਹੁਣ ਦੇਖ ਮੈਂ ਮੈਂ ਕਿਹਾ ਹਾਲੇ ਮੈਂ
ਬੱਲੇ ਬੱਲੇ, ਨਹੀਂ ਪੰਜ ਮਾਰਚ ਨੂੰ ਹਲੇ ਤਾਂ ਕੋਈ ਥਾਂ ਟਿਕਾਣਾ ਵੀ ਨਹੀਂ ਆਪਣਾ।
ਹੁਣ ਤਾਂ ਲੈਂਟਰ ਪਾਉਣਾ ਮੈਂ
ਲੈਂਟਰ ਪਾਉਣਾ, ਪੱਚੀ ਨੂੰ ਮਸ਼ੀਨਾਂ ਖੋਲਣੀਆਂ
ਅਪ੍ਰੈਲ ਦੀ ਸਟਾਰਟਿੰਗ ਚਾਰਜਿੰਗ ਕਦ ਆਏਗਾ?
ਪੱਚੀ ਤਰੀਕ ਤੇ ਆਪਾਂ ਨਾ ਨਾ ਪੱਚੀ ਛੱਬੀ ਨੂੰ ਅਗਰ ਫੇਰ ਸ਼ੁਰੂ ਕਰ ਦੇਣੀ।
ਪੱਚੀ ਮਾਰਚ ਤੱਕ ਮੁੜ ਜਾਣਾ। ਹਾਂ ਆ ਤਾਂ ਚੱਲ ਕਰ ਦਣੀ ਹੈ ਤੂੰ।
ਅਪ੍ਰੈਲ ਚ ਆ ਜਾਊਂਗਾ, ਪੰਜ ਛੇ ਸੱਤ ਅਪ੍ਰੈਲ ਤੱਕ, ਦਸ ਆਪਣਾ ਲੇਟ ਚੱਲਣਾ, ਦਸ ਅਪ੍ਰੈਲ ਤੇ ਬਾਅਦ।
ਹਾਂ ਬਸ ਉਹ ਜਦ ਜੇ ਕਿ ਆਪਣੀ ਮਸ਼ੀਨ ਆਪਾਂ ਨੂੰ ਜਦ ਜੇ ਕੇ ਦੇਣੀ ਆ।
ਹਾਂ, ਤੁਹਾਨੂੰ
ਹਾਂ ਨਹੀਂ
ਚੱਲ ਰੋਟੀ ਖਾਈਏ।
ਤੁਹਾਨੂੰ ਲਾਸਟ ਅਪ੍ਰੈਲ ਮਸ਼ੀਨ ਮਿਲੂਗੀ ਉਹ
ਹਾਂ ਹਾਂ, ਲਾਸਟ ਅਪ੍ਰੈਲ।
ਸਾਨੂੰ, ਹਾਂ ਨਹੀਂ ਲਾਸਟ ਅਪ੍ਰੈਲ ਦੀ
ਨਾ ਮਾਰਚ, ਸੌਰੀ ਬਾਈ, ਸੌਰੀ ਸੌਰੀ ਸੌਰੀ, ਮੈਂ ਥੋੜਾ ਜਿਹਾ ਉਹ ਯਾਰ ਮੈਂ ਥੋੜਾ ਜਿਹਾ ਹਿਸਾਬ ਕਿਤਾਬ 'ਚ ਪੜ੍ਹਿਆ ਲਿਖਿਆ ਬਾਅਦ ਨਾ,
ਫਿਰ ਫਿਰ ਲਿਖਾ ਤੇ ਲਿਆਉਣੀ ਆ, ਫਿਰ ਕਾ ਜੀਰੀ ਚ ਲੈ ਲਾਂਗੇ।
ਹਾਂ, ਗਾਹਾਂ ਲੰਘ ਜਾਂਦਾ ਇਹ।
ਮੈਨੂੰ ਪਤਾ ਤਾਂ ਲਾਸਟ ਮਾਰਚ 'ਚ ਮਿਲੂਗੀ, ਗਾਹਾਂ ਲੰਘ ਜਾਂਦਾ ਮੈਂ।
ਚੱਲ ਇੰਨਾ ਗਾਹਾਂ ਨਾ ਜਾਇਆ ਕਰ।
ਉੱਥੇ ਨਹੀਂ ਪਹੁੰਚ ਜਾਂਦਾ ਮਿੱਤਰੋ। ਇੱਧਰਲੇ ਪਾਸੇ ਕੱਢਿਆ ਵਾ ਲੇਜ਼ਰ ਕਰਾ, ਇਹਦਾ ਆਪਣੇ ਕਰਨ ਵਾਸਤੇ ਹਲੇ ਬਾਹਰ ਖੜਾਇਆ ਵਾ ਤਾਂ ਇਹ ਸਿਸਟਮ ਤਾਂ ਆਪਾਂ ਨੂੰ ਉੱਪਰ ਇਹਦਾ ਬੈਟਰੀ ਲਿਆ ਤਾਂ ਫੇਰ ਖਰਾਬ ਹੋ ਗਈ। ਕੱਲ ਇੱਕ ਚੇਂਜ ਕਰਿਆ ਆ, ਇੱਕ ਹਲੇ ਫੇਰ ਚੇਂਜ ਕਰਨੀ। ਇੱਕ ਤਾਂ ਮੈਂ ਨਵੀਂ ਚੱਕ ਲਈ ਤੀ, ਹੋਰ ਤਿੰਨ ਚਾਰ ਹੋ ਗਈ ਤੇ ਹੁਣ ਮੈਂ ਪੁਰਾਣੀਆਂ ਕਟਾਤੀਆਂ ਵਿੱਚ।
ਮੈਂ ਕਹਿੰਦਾ ਬਾਈ ਬਣ ਗਿਆ ਕੰਮ
ਹੋਰ ਸੋਨੀਆ, ਇਹਦੀ ਛੱਤ ਬਣਾਉਣੀ ਆ, ਛੱਤ ਰਾਣੀ ਸੁੰਦਰਾ ਦੀ ਹੈ ਸੋਨੀ, ਇਹਦੀ ਵੀ ਛੱਤ ਬਣਾਉਣੀ ਹੈ।
ਹੈ। ਛਤਰੀ ਯਾਰ ਫਾਈਬਰ ਦੀ ਨਹੀਂ ਮਿਲੂਗੀ,
ਨਾ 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 ਨਾ, ਦੂਈ ਕੱਪੜੇ ਵਾਲੀ ਲੱਗਣੀ, ਕੱਪੜੇ ਵਾਲੀ ਇੰਨਾ।
ਲੋਹੇ ਵਾਲੀ ਦਾ ਹੀਟ ਕਰੂਗੀ। ਅੱਛਾ, ਕੱਪੜੇ ਵਾਲੀ, ਅੱਛਾ ਜਿਵੇਂ ਸਟੈਂਡਰਡ ਲੱਗੀ ਹੋਈ ਆ।
ਹਾਂ, ਕੱਪੜੇ ਵਾਲੀ, ਜਿਵੇਂ ਦਾ ਸਟੈਂਡਰਡ ਪਰ ਹੁੰਦਾ ਨਾ ਕੱਪੜਾ, ਉਹੋ ਜਿਹਾ ਕੱਪੜਾ ਲੱਗੂਗਾ ਇਹਦੇ ਉੱਪਰ। ਆਲੇ ਦੁਆਲੇ ਨੂੰ ਝਾਲਰ ਜੀ ਵੀ ਛੱਤ ਹੋਊਗੀ ਪਿੱਛੇ ਤੇ।
ਫਿਰ ਪਿੱਛੇ ਦੇ ਪੈਪ ਖੜੇ ਕਰਨੇ ਪੈਣੇ, ਪੈਪ ਤਾਂ ਬਣਾਉਣੇ ਪੈਣੇ।
ਹਾਂ, ਉਹ ਪੈਪਰ ਪਰ ਤੇ ਗ੍ਰਿਪ ਬਣ ਜਾਣਾ ਜਿਹੜਾ ਉਹ ਲਾਇਆ ਵਾ ਨਾ ਆਪਾਂ ਨੇ, ਉਹ ਘੁੰਮਣੇ ਜਾਣਾ ਸਾਰੀ ਦਿਹਾੜੀ।
ਹੂੰ ਆ ਟਰਾਲੀ ਫਿਰ
ਕੱਲ ਕੰਨ ਖਾ ਕੇ ਰੱਖਿਆ, ਕੱਲ ਹਵਾ ਬਹੁਤ ਚੱਲੀ ਹੈ ਨਾ, ਕੱਚ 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 ਸਾਲੇ ਨੇ ਨੇਰੀਆਂ ਵੱਢ ਕੇ ਰੱਖਿਆ।
ਨਹੀਂ, ਟਰਾਲੀ ਉਰੇ ਲਾਉਣੀ ਆ,
ਆ ਤਾਂ ਢੋਲ ਲਿਆਇਆ ਉਧਰ ਤੇ ਕੱਢ ਕੇ ਇੱਕ ਹੋਰ।
ਟਰਾਲੀ ਉਰੇ ਲਾਉਣੀ ਕਿੱਥੇ ਤੁਹਾਨੂੰ ਉੱਤੇ ਕਰਨੇ
ਸੋਨੀ, ਚਾਰ ਢੋਲ ਐਤਕੀ, ਚਾਰ ਢੋਲ ਗੱਡੀਆਂ ਖਾ ਗਈਆਂ।
ਤੇ ਜਿਹੜਾ ਬਚੇ ਤਾਂ ਉਹ ਐ ਮੈਂ ਕਿਹਾ ਤੇਲ ਆ।
ਤਿੰਨ ਤਿੰਨ ਤੋਂ ਚਾਰ ਢੋਲ। ਹਾਂ ਹਾਂ, ਇਹ ਚ ਵੀ ਹੈਗਾ ਅੱਧਾ ਪੌਣਾ ਪੌਣਾ ਢੋਲ।
ਚੁੱਪ, ਕੱਖਾਂ ਵਾਲੀਆਂ ਪੰਡਾਂ ਤਾਰਨੀਆਂ।
ਕਿਉਂਕਿ ਕਿੰਨੇ ਢੋਲ ਖਾ ਗਈਆਂ ਗੱਡੀਆਂ ਐਤਕੀ?
ਤਿੰਨ ਢੋਲ ਉਹ ਖਾ ਗਈਆਂ, ਆ ਵੀ ਇੰਨਾ ਕਰ ਲਿਆ ਤਾਂ।
ਹਾਂ, ਤਿੰਨ ਢੋਲ ਪੂਰੇ ਬਈ, ਤਿੰਨ ਢੋਲ। ਆ ਕਰ ਗੋਗੀ ਟਰੈਕਟਰ ਅੱਗੇ, ਇਹਨੂੰ ਟਰਾਲੀ ਦਈਏ ਨਾ, ਟਰੈਕਟਰ ਦਈਏ। ਸੋਨੀ ਨੇ ਜਾਣਾ ਫਿਰ, ਇਹਨੇ ਸ਼ਟਰਿੰਗ ਚੱਕਣੀ ਅੱਜ। ਉਹ ਫਿਰ ਲੱਡੂ ਲੁੱਡੂ ਕਦ ਖਿਲਾਏਗਾ? ਟਾਪਾ ਤੇਰੇ ਵਾਲੇ ਦਾ ਹੋਊਗਾ।
ਲੈ ਜਾ, ਲੈ ਜਾ।
ਮੇਰੀ ਗੱਲ ਸੁਣ, ਉਹ ਗੱਲ ਤਾਂ ਸੁਣ ਲੈ, ਲੱਡੂ ਕਦ ਖਿਲਾ ਰਹੇ ਹੁਣ?
ਉਹ ਮੇਰਾ ਫਾਲਤੂ ਆ ਲੱਡੂ ਵੀਰੇ ਤੁਹਾਨੂੰ ਉਧਰ ਨਾ ਜਦੋਂ ਪੈਣ ਲੱਗੂਗਾ ਯਾਰ, ਹੱਦ ਘਰੇ ਆਊ ਸਪੈਸ਼ਲ ਪਰਸੋਂ ਨੂੰ ਸਲਾਹ ਯਾਰ।
ਜਿੱਦਣ ਲੈਂਟਰ ਪੈ ਗਿਆ ਜਾਂ ਜਿੱਦਣ ਪੈਣ ਲੱਗੂਗਾ? ਕਿੱਦਣ ਪੈਣ ਲੱਗੂਗਾ ਲੈਂਟਰ? ਆ ਕੀ ਕਰਿਆ
ਪੰਡਾ ਇੱਧਰ।
ਅੱਜ ਬਈ? ਸਾਡਾ ਕੰਮ ਬਹੁਤ, ਸੰਘਰਸ਼ ਬਹੁਤ ਤਕੜਾ ਭਾਗਿਆ ਚ ਅੱਜ। ਉਹ ਜੋ ਜੋ ਵੀ ਨਿਬੇੜ ਦੇਣੀ ਅੱਜ, ਨਿਬੜਾ ਲੈ ਫਿਰ, ਤੇਰੇ ਕੋਲ ਅੱਜ ਫਸੇ ਹੋਏ ਅਸੀਂ।
ਉਹ ਮੈਂ ਤਾਂ ਕਿਹਾ ਇੱਧਰ ਗੇਰ ਲੈਣੀ ਆ ਪੰਡਾ।
ਇਹਨੇ ਕੁਛ ਨਹੀਂ ਲੈ ਲੈ ਜਾ ਹੁਣ, ਆ ਜਾ ਫੜ ਇਹਨੂੰ।
ਉਹ ਤੇ ਥੋੜੀ ਬੈਕ ਲਿਜਾਉਣੀ ਆ, ਬੈਕ ਤਾਂ ਮੇਰੇ ਘਰ ਕੋਲ ਤਾਂ ਹੀ ਆਊਗੀ।
ਨਹੀਂ, ਇਹ ਨਾ ਇਹ ਹੁਣੇ ਪੰਜ ਛੇ ਭਾਈ ਆ ਵੀਰ ਜੀ, ਇੰਨੀ ਇੰਨੀ ਕੁ ਬੈਕ ਕਰਨ ਲੱਗੇ ਗਲੀ ਮੁੱਕ ਜਾਣੀ।
ਹਾਂ ਹਾਂ, ਨਹੀਂ ਹੁਣ ਬੈਕ ਵੀ ਤੈਨੂੰ ਲਾ ਕੇ ਆਉਣੀ ਪਊਗੀ ਟਰਾਲੀ।
ਹੋਊਗਾ ਕੋਈ ਉੱਥੇ? ਬਹੁਤ ਦੂਰ ਤੱਕ ਬੈਕ ਜਾਣੇ ਆ।
ਬਾਈ ਦੇਖ ਲਓ, ਇਹ ਜੇ ਕੰਮ ਆ, ਟਰਾਲੀ ਵੀ ਪਾ ਕੇ ਦਿੱਤੀ ਇਹਨੂੰ, ਹੁਣ ਕਹਿੰਦਾ ਚੱਲ ਠੀਕ ਹੈ ਲੈ ਜਾ ਫਿਰ। ਉਹ ਲਾ ਲੇਂਗੇ ਟਰਾਲੀ, ਕਿਵੇਂ ਕਰਨਾ?
ਹੂੰ ਉਹ ਆ ਤਾਂ ਸਿੱਧੇ ਲਾਉਣੇ ਔਰ ਤਾਂ
ਉਧਰ ਉਧਰ
ਧਿਆਨ ਨਾਲ, ਧਿਆਨ ਨਾਲ, ਸਾਡੀ ਟਰਾਲੀ ਪਰ ਕੋਈ ਝਰੀਟ ਨਹੀਂ ਹੈਗੀ, ਦੇਖ
ਨਾ ਨਾ ਨਵੀਂ ਪਈ ਆ।
ਚੱਲ ਤਰੀਕਟਨ ਛੱਡ, ਫੋਨ ਕਰਦੀ ਚੱਲ
ਕਿਤੇ ਵੀ ਨਹੀਂ ਹੈਗੀ।
ਹੁਣ ਮੈਂ ਤੈਨੂੰ ਆ ਕੇ ਲਿਜਾਊਂਗਾ।
ਫਿਰ। ਤੂੰ ਕਾਹਤੇ ਮੋਟਰਸਾਈਕਲ ਤੇਰਾ ਖੜਾ, ਮੈਂ ਤੇਰੇ ਵਾਲਾ ਮੋਟਰਸਾਈਕਲ ਲੈ ਆਉਂਗਾ।
ਮੈਂ ਤੁਰ ਕੇ ਆਣਾ ਔਰ ਤੱਕ ਮੋਟਰਸਾਈਕਲ ਚੱਕ ਕੇ ਲਿਆਉਂਗਾ।
ਬਸ ਠੀਕ ਹੈ, ਠੀਕ ਹੈ, ਚੱਲ। ਚਲੋ ਵੀ ਚੱਲੇ ਗੋਗੀ। ਆ ਚੱਲ ਆ ਜਾ, ਢੋਲ ਤਾਰੀ ਇਹਦੇ ਚ।
ਵਧੀਆ ਆਲੂ।
ਇਹ ਤਾਂ ਨਿਕਲ ਹੀ ਜਾਣੇ ਚਾਚਾ। ਹੂੰ ਲਓ ਜੀ, ਆਲੂ ਵਾਲਾ ਏਰੀਆ ਆਪਣਾ ਆ ਗਿਆ ਤੇ ਅੱਜ ਸੋਹਣੀ ਜਵੀ ਵੱਢ ਲਈ ਅਸੀਂ ਨੇ। ਬਸ ਤਕਰੀਬਨ ਦੋ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਫਿਰ ਡੂੰਘੇ ਹਲ ਰੱਖ ਕੇ ਬਾਹ ਕੇ ਫਿਰ ਬਰੀਕ ਕਰ ਦੇਣਾ ਰੂਟਾਵੇਟਰ ਨਾਲ ਆਪਾਂ ਨੇ। ਫਿਰ ਇਹ ਸਾਰਾ ਲੇਜ਼ਰ ਕਰ ਦੇਣਾ ਆਪਾਂ ਨੇ ਸਾਰਾ ਇੱਕ ਕਰਕੇ, ਫਿਰ ਇਹਦੇ ਵਿੱਚ ਬੀਜਣੀ ਹੈ ਮੱਕੀ ਆਪਾਂ ਨੇ।
ਉਹਨੂੰ ਨਵਾਂ ਕੰਮ ਨਾ ਤੋਰ ਕਰਦੇ।
ਹੂੰ
ਅੱਗੇ ਨੂੰ ਕਹਿੰਦਾ ਮੈਂ ਕਿਹਾ ਨਵਾਂ ਕੰਮ ਨਾ ਤੋਰ ਖੇਤ
ਹਾਂ, ਮੱਕੀ ਤਾਂ ਸਾਡੀ ਐਂ ਪਲੈਨਿੰਗ ਹੈ ਵੀ ਮੱਕੀ ਹੋਊਗੀ ਜਿਹੜੀ ਜਿੰਨੀ ਵੀ ਹੋਊਗੀ ਇਹਦੇ ਵਿੱਚੋਂ ਕਿੱਲੇ ਚੋਂ ਆਪਣੇ, ਉਹ ਅਸੀਂ ਨੇ ਅਚਾਰ ਪਵਾ ਦੇਣਾ। ਕਹਿਣ ਦਾ ਭਾਵ ਵੱਢ ਕੇ ਅਸੀਂ ਨੇ ਲੈ ਜਾਣੀ ਜਿੱਥੇ ਗੱਠਾਂ ਬੰਨ ਹੁੰਦੀਆਂ, ਉੱਥੋਂ ਫਿਰ ਅਸੀਂ ਨੇ ਇਹਦੀ ਗੱਠ ਬਣਵਾ ਕੇ।
ਦੁੱਧ ਚ ਬਣ ਕੇ ਜਰੇ ਚੰਗ ਕੱਢ ਦੇਣੀ ਹੈ ਤੇ ਲੋਟਾ ਕੇ ਰਬਰ ਸੁਰ ਸਾਰੀ ਕੇ ਪਨੀਰੀ ਚੱਕ ਦਾਂਗੇ।
ਹੂੰ ਨਾਲੇ ਮੱਕੀ ਵਾਲੀ ਚ ਕਹਿੰਦੇ ਵੀ ਸਪਰੇਆਂ ਹੋ ਜਾਂਦੀਆਂ, ਵੀ ਪਨੀਰੀ ਜ਼ਿਆਦਾ ਲੋਟ ਨਹੀਂ ਰਹਿਣੀ, ਵੀ ਸਪਰੇਆਂ ਕਰਕੇ ਪਨੀਰੀ ਨੂੰ ਫਰਕ ਪੈਂਦਾ, ਜਿਹੜੀ ਕਵਾੜ ਕਬੂੜ ਵਾਲੀ ਸਪਰੇਅ ਕਰਦੇ ਆਪਾਂ।
ਹੁਣ ਹੋਣੀ ਛੋਟੇ ਤੇਰੇ ਭੈਣ ਚੋਦ ਦੋ ਮਹੀਨੇ ਪਏ ਆ ਤੇਰੀਆਂ।
ਹੂੰ
ਆ ਮੇਰੀ ਚਾਹ।
ਲੈ ਵੀ ਵੀਰ ਜੀ, ਕੰਮ ਆਪਾਂ ਨੇ ਲਾ
ਹਾਂ ਵੀ ਹੁਣ
ਦਿਨ ਤੁਹਾਡੇ ਕੋਲ ਦੋ ਐ ਅੱਜ, ਅੱਜ ਦਾ ਤਾਂ ਸਮਝ ਲੰਘ ਗਿਆ, ਇੱਕ ਦਿਨ ਕੱਲ ਦਾ ਰਹਿ ਗਿਆ, ਪਰਸੋਂ ਨੂੰ
ਤਾ।
ਤੇ ਦੋ ਤੈਂ ਦੋ ਕਾ ਤੈਂ ਦੋ ਕਾਤੇ ਕਿਹਾ ਪਹਿਲਾਂ ਤਾਂ ਐਂ ਦੱਸ।
ਮਸ਼ੀਨਾਂ ਕੱਢਣੀਆਂ ਬਾਹਰ। ਦੋ ਅੱਜ ਦਾ ਚੱਲ ਮੈਂ ਲਾ ਲਿਆ ਵਿੱਚ।
ਅੱਜ ਤਾਂ ਭਾਈ ਲੰਘ ਗਿਆ ਹੁਣ, ਇਹ ਕਦੇ ਲਾਇਆ ਤੈਂ?
ਹੁਣ ਤਾਂ ਲੰਘ ਗਿਆ।
ਲਓ ਵੀ ਮਿੱਤਰੋ, ਸਾਰੇ ਕੱਖਾਂ ਕੁੱਖਾਂ ਦਾ ਕੰਮ ਨਿਬੇੜ ਕੇ ਦੁਬਾਰਾ ਤੇ ਯੂਰੀਏ ਦਾ ਅੱਜ ਰਹਿ ਗਿਆ ਤਾਂ ਤੁਹਾਡਾ ਨਾ ਸਾਡਾ ਥੋੜਾ ਜਿਹਾ ਪ੍ਰੋਜੈਕਟ ਹੈਨਾ, ਤੇ ਅੱਜ ਨਿਬੇੜ ਲੋ ਰੇ। ਹੁਣ ਮੇਰੇ ਯਾਰ ਲੋਕ ਤਾਂ ਵੱਢਣ ਤੱਕ ਪਹੁੰਚੇ ਪਏ ਆ, ਤੁਹਾਡਾ ਰੇ ਹੀ ਨਹੀਂ ਨਿਬੜਦਾ, ਨਾਲ ਮੈਨੂੰ ਵੀ ਲੁੱਧਿਆ ਵਾ।
ਹੁਣ ਵਿਹਲੇ ਆ, ਹੋਰ ਕੀ ਕਰੀਏ?
ਯਾਰ ਜਦ ਤੱਕ ਵੱਢਣੀ ਆ ਉਧਰ ਮਸ਼ੀਨ ਚੱਲਦੀ ਹੋਊਗੀ, ਉਧਰ ਤਾਂ ਅਸੀਂ ਨੇ ਰੇਹ ਪਾਈ ਹੋ ਜਾਣਾ ਮੱਕੀ ਮੁੱਕੀ ਚ ਕਿ ਨਹੀਂ?
ਹਾਂ, ਮੱਕੀ ਦੀ ਵੀ ਤਿਆਰੀ ਕਰ ਲਈ ਹੁਣ ਕਿ ਨਹੀਂ?
ਆ ਆ ਦੇਖ ਇੱਧਰਲੇ ਇੱਧਰਲੇ ਪੈਰੋਂ ਦੇਖਿਆ
ਗੋਗੀਆ ਖੋਲ ਲੈ ਇੱਕ ਥੈਲਾ ਹੋਰ ਖੋਲ ਆ, ਇੱਕ ਥੈਲਾ ਕੱਢ ਬਾਹਰ,
ਇੱਕ ਥੈਲਾ ਹੋਰ ਖੋਲ ਲਾ।
ਨਾ ਇੱਕ ਥੱਲੇ ਨਾਲ ਸਰ ਜਾਣਾ।
ਇੱਕ ਥੈਲਾ ਕੱਢ ਲੈ,
ਇਹਨੂੰ ਡਾਲੇ ਜਿਹਨੂੰ ਖੋਲ ਲੈਂਦੇ।
ਇੱਕ ਇੱਕ ਥੈਲਾ ਹੋਰ ਕੱਢ ਲੈ।
ਡਾਲਾ ਡਾਲਾ ਰਹਿਣ ਦੇ ਹੁਣ, ਇੱਕ ਨਹੀਂ ਚੱਕਦਾ, ਥੈਲਾ ਡੁੱਲ ਜੂਗਾ।
ਨਹੀਂ ਡੁੱਲਦਾ ਨਹੀਂ ਥੈਲਾ।
ਖੜਾ ਤਾਂ ਹੋ ਫਿਰ।
ਉਹ ਵੀ ਤਾਂ ਖੰਡਾਉਣਾ ਹੀ ਆ, ਖੇਤ 'ਚ ਕਿਆ ਕਰਨਾ ਤੈਂ?
ਹੂੰ ਆ ਨਾ ਹਰਿਆਣੇ ਹਰਿਆਣੇ ਚਾਚੀ ਆ, ਇਹਦੇ ਨਾਲ ਤੇ ਜ਼ਿਆਦਾ ਕਣਕਾਂ ਕਿੱਧਰ ਹੋ ਗਈ, ਜਿਵੇਂ ਆਹ ਕਣਕ ਨਾ ਇਹਦੇ ਨਾਲ ਤੇ ਜ਼ਿਆਦਾ ਕਿੱਧਰ ਹੋ ਗਈ ਕਣਕ। ਆਪਣਾ ਕੰਮ ਲੇਟ ਆ ਬਹੁਤ।
ਉਹ ਆਪਾਂ ਨੇ ਜਿਹੜੀਆਂ ਜੀਰੀਆਂ ਆਪਣੇ ਗਿਰ ਗਈਆਂ ਸੀ ਨਾ ਤੇਰੀ
ਉਹ ਥੈਲਾ ਪੱਟੇ ਵੇ।
ਹੂੰ ਉਹ ਕੀ ਥੈਲਾ ਫਾਟਿਆ ਵਾ ਖੂਬ ਕਿ ਗੱਬੇ ਤੇ,
ਇਹ ਫੱਟਿਆ ਵਾ ਕਦੇ ਚੱਕ ਕੇ ਲਿਆਏ?
ਕੋਈ ਨਾ ਬਚਾ ਕੇ ਚੱਕ ਲੈਣਾ। ਚਲ ਐ ਟੇਢਾ ਜੀ ਇਹਨੂੰ ਕਰ ਲੈ, ਖੋਲ ਲੈ ਇਹਨੂੰ। ਉਹ ਇਹ ਥੱਲੇ ਵਾਲੇ ਆ ਨਾ ਅੱਜ, ਥੱਲੇ ਵਾਲੇ ਥੱਲੇ ਲੋੜੇ ਨਹੀਂ ਬਸ ਤੂੰ ਐਂ ਟੇਢਾ ਜਿਹਾ ਟੇਢਾ ਜਿਹਾ ਕਰ ਲੈ ਇਹਨੂੰ, ਨਹੀਂ ਇਹਦੇ ਚ ਫਸਾ ਦੇ ਉਰੇ
ਮੈਂ ਚਾਦਰਾਂ ਵਿਛਾ ਲਾ ਥੱਲੇ, ਉਹ ਚਾਦਰਾਂ ਵਿਛਾ ਲਾ।
ਇਹਦੇ ਇਹਦੇ ਸਿਰੇ ਜੀ ਚੱਕ ਲਾ ਉੱਪਰ ਨੂੰ।
ਫੂਸ ਦਾ ਕੋਈ।
ਆ ਦੇਖ, ਐਂ ਚਾਹ ਪੀਣ ਦਾ ਨਜ਼ਾਰਾ ਸਾਲਾ ਲੱਗੇ ਕਿ ਨਹੀਂ ਭਾਗੀ?
ਹੂੰ
ਖੇਤ 'ਚ ਬਹਿ ਕੇ ਤੇ ਹਿਸਾਬ ਨਾਲ ਪਾ ਦੂੰਗੇ ਦੋ ਜਣੇ।
ਸਾਡਾ ਸਾਨੂੰ ਰੇਹ ਪਾਉਂਦੇ ਨੂੰ ਤਾਂ ਦੇਖਿਆ ਹੀ ਨਹੀਂ ਹਲੇ ਗੋਗੀ ਦੱਸੀ ਹੈ, ਚਾਹੇ ਤਿੰਨ ਪੈਣ ਯਾਰ, ਸਾਡੀ ਹੈਡੇਕ ਆ ਉਹ ਕਿ ਨਹੀਂ ਵੀ ਗੋਗੀ?
ਦੋ ਤਿੰਨ ਪੈ ਜਾਣਾ ਤੁਰੇ, ਦੋ ਪੈਣਗੇ।
ਆਹ ਕੈਮਰਾ ਦਸ ਮਿੰਟ,
ਝੋਲੀਆਂ ਚਾਰ ਕਰਨੀਆਂ ਸੀ ਨੇ
ਪਤਾ ਹੈ, ਉਹ ਆ ਬੜਾ ਕਿੱਲਾ ਤੇ ਉਹ ਪਰਲਾ ਬੜਾ ਕਿੱਲਾ ਸਾਡੇ ਕੋਲ ਆ, ਆਹ ਦਵਾੜਾ ਤੇ ਆਹ ਦਵਾੜਾ ਤੁਹਾਡੇ ਕੋਲ ਆ।
ਤੁਹਾਡੇ ਕੋਲ ਹੈ। ਹਾਂ,
ਇਹਦਾ ਦਸ ਮਿੰਟ ਵੀ ਬੜੇ ਆ।
ਬੈਟਰੀਆਂ ਲਿਆਉਣੀਆਂ ਕੱਲ ਨੂੰ ਜਾ ਕੇ ਦੇਖਦੇ ਆ, ਜਿਹੜੀ ਮਸ਼ੀਨ ਦੀਆਂ ਬੈਟਰੀਆਂ ਆਉਣੀਆਂ ਉਹਦੀਆਂ ਬੈਟਰੀਆਂ ਲਈਏ।
ਨਾ ਸਰਹੰਦ ਤੇ ਨਹੀਂ ਲਿਆਉਣੀ, ਨਾ ਰਾਜਪੁਰ ਤੇ ਨਹੀਂ ਲਿਆਉਣੀ ਆ।
ਇੱਕੋ ਰੇਟ ਆ ਫਿਰ ਸਰਹੰਦ ਰਾਜਪੁਰੇ ਦਾ ਕਿਆ ਵੰਡਿਆ ਵਾ?
ਹੋਰ ਰਾਜਪੁਰਾ ਕਿਲੋਮੀਟਰ ਦੂਰ ਆ, ਸਰਹੰਦ ਕਿਲੋਮੀਟਰ ਨੇੜੇ ਆ।
ਹਾਂ ਨੇੜੇ ਹੈ, ਨੇੜੇ ਹੈ ਕਿ ਨਹੀਂ ਕਿਉਂਕਿ
ਹੋਰ ਚੌਦਾਂ ਪੰਦਰਾਂ ਕਿਲੋਮੀਟਰ ਦਾ ਫਰਕ ਆ।
ਉਹਦਾ ਜ਼ਿਲ੍ਹਾ ਇਹਦਾ ਕਿਹੜਾ।
ਰੇਟ ਉਹਨੂੰ ਹੀ ਪੁੱਛੂੰਗਾ ਰਾਜਪੁਰੇ ਵਾਲੇ ਨੂੰ ਵੀ ਉਹ ਕੀ ਰੇਟ ਰੂਟ ਕਹਿੰਦਾ। ਲੈ ਵੀ ਪੀਓ ਫਟਾਫਟ ਚਾਚਾ ਯਾਰ, ਟਾਈਮ ਜੀ ਟਪਾਉਂਦੇ ਰਹਿੰਦੇ ਆ ਤੁਸੀਂ। ਲੈ ਸਾਨੂੰ ਪਾਓ ਝੋਲੀਆਂ ਦੋ ਆਹ।
ਬੈਠ ਗੋਗੀ।
ਉਹ ਯਾਰ ਮੇਰੀ ਸੁਣ ਗੱਲ, ਚਾਰੇ ਜਣੇ ਪਹਿਲਾਂ ਇੱਥੇ ਵੜਦੇ ਆ ਸਿੱਧੇ।
ਜਦ ਤੈਨੂੰ ਕਹਿਤਾ ਵੀ ਨਹੀਂ ਭਾਰਤ ਪਾਕਿਸਤਾਨ ਇਕੱਠੇ ਨਹੀਂ ਹੋ ਸਕਦੇ।
ਤੇ ਸਵੇਰ ਦਾ ਕੰਮ ਨਹੀਂ ਇਕੱਠਾ ਹੋਇਆ, ਸਵੇਰ ਦਾ ਹੋਇਆ।
ਸਵੇਰ ਯਾਰ ਜਦ ਸਾਡੀ ਉਹਦੇ ਨਾਲ ਜਨਾਹ ਤਾਂ ਜਨਾਹ, ਜਦ ਸਾਡੀ ਜਨਾਹ ਨਾਲ ਬਣਦੀ ਸੀ, ਹੁਣ ਸਾਡੀ ਜਨਾਹ ਨਾਲ ਨਹੀਂ ਬਣਦੀ।
ਹਾਂ, ਜਦ ਸਾਡੀ ਬਣਦੀ ਦੀ ਦੇਖ ਲੈ ਫਿਰ ਹੁਣ ਟਰੰਪ ਬਣ ਜਾਣਾ ਸੀ ਨੇ।
ਹਾਂ, ਛੱਡ ਛੁੱਟ ਕੇ ਲੱਗ ਜਾਣਾ ਸਾਰਾ ਕੁਝ।
ਹਾਂ
ਦੇਖ ਲੈ ਫਿਰ ਅਸੀਂ ਵੀ ਰੂਸ ਬਣ ਜਾਣਾ ਜਦੋਂ ਦੁਬਾਰਾ ਕੋਈ ਕੰਮ ਆ ਗਿਆ।
ਕੋਈ ਗੱਲ ਨਹੀਂ, ਤੂੰ ਤਾਂ ਬੋਲ ਹੀ ਨਾ ਕੁਛ।
ਅਜੇ ਅਜੇ ਸਾਡਾ ਸਰਦਾ ਤੁਸੀਂ ਆਓ।
ਅਸੀਂ ਸਾਰੇ ਜਿਹੜੀਆਂ ਤੁਹਾਡੀਆਂ ਅਮਰੀਕਨ ਗਾਇਆਂ ਗੋਇਆਂ ਜਾਂ ਸਾਰੀਆਂ ਕੱਢ ਦੇਣੀਆਂ।
ਤੂੰ ਚੁੱਪ ਕਰ ਜਾ, ਤੂੰ ਚੁੱਪ ਕਰ ਜਾ। ਭਾਗਿਆ ਚ ਤੈਨੂੰ ਕਿਹਾ ਚੁੱਪ ਕਰ ਜਾਣਾ ਤੂੰ।
ਅਸੀਂ ਅਸੀਂ ਅਮਰੀਕਨ ਗਏ ਹੋਏ,
ਹਾਂ, ਜਿਹੜਾ ਜਿਹੜਾ ਅਮਰੀਕਾ ਮਰੂਕਾ ਕਿਸੇ ਦੇ ਨੌ ਬੰਦੇ ਦੇ ਨਾਮ ਉਹ ਵੀ ਭਜਾ ਦੇਣਾ।
ਹਾਂ ਹਾਂ
ਉਹ ਵੀ ਭਜਾ ਦੇਣਾ।
ਠੀਕ ਆ।
ਬਿਲਕੁਲ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹੁਣ ਲੱਗਿਆ ਟਾਈਮ ਤੇਰਾ ਹੈ ਸਵੇਰ ਦੇ ਦਾ।
ਵੀਰੇ ਟਰਾਲੀ ਹੁਣ ਖਾਲੀ ਕਰੀ ਆ ਸਵੇਰ ਦੇ, ਗਾਡਰ ਗੂਡਰ ਚੜਾ ਕੇ ਸੈਟਿੰਗ ਕਰੀ।
ਕੀ ਗੱਲ, ਗਰਮੀ ਜ਼ਿਆਦਾ ਲੱਗ ਰਹੀ ਹੈ ਤੈਨੂੰ?
ਨਹੀਂ ਟਰਾਲੀ ਖਾਲੀ ਆ, ਗਰਮੀ ਗਰਮੀ ਤਾਂ ਹੋ ਗਿਆ ਟਰਾਲੀ।
ਮੇਰੇ ਵੀ ਦਿਖਾ ਦੇ ਇੱਧਰ ਕੱਪੜੇ ਪਾਏ ਹੋਏ, ਮੈਂ ਕਿਵੇਂ ਲਿਪਟਿਆ ਮੈਂ ਤੇ ਤੂੰ ਕਿਵੇਂ ਦੇ ਕੱਪੜਿਆਂ ਦੇ ਵਿੱਚ ਆ। ਹੁਣ
ਫਿਰ ਮੈਂ ਹੁਣ ਕੰਮ ਕਰਕੇ ਆਇਆ।
ਸਿਆਣੇ ਕਹਿੰਦੇ ਆ ਆਉਂਦੀ ਠੰਡ ਤੇ ਜਾਂਦੀ ਠੰਡ, ਵਿੱਚ ਵਿਚਾਲੇ ਵਾਲੀ ਕੁਛ ਨਹੀਂ ਕਹਿੰਦੀ ਹੁੰਦੀ।
ਹੂੰ ਉਹ ਤਾਂ ਮੈਂ ਤੇਰੀ
ਆਪਾਂ ਉਹਨੂੰ ਲਾਈਟਲੀ ਨਹੀਂ ਲੈਂਦੇ, ਇਹਨੂੰ ਲੈ ਲੈਂਦੇ ਆਪਾਂ।
ਉਹ ਤਾਂ ਮੈਂ ਪਤਾ ਕਿਆ ਚੱਕਰ, ਹੁਣ ਖੂਨ ਨਸ਼ਾ ਮੈਂ ਇੰਨੀ ਤੇਜ਼ ਹੋਇਆ ਪਤਾ ਨਾ ਮੈਂ ਕੰਮ ਕਰਨ ਕਰਕੇ।
ਖੂਨ ਤਾਂ ਨਸਾਂ 'ਚ ਹੈ, ਕਿਤੇ ਨਸਾਂ ਤੋਂ ਬਾਹਰ ਨਾ ਨਾ ਆ ਜਾਵੇ ਉਹ, ਕਿਤੇ ਸਾਨੂੰ ਸਾਲੀ ਬੋਤਲਾਂ ਨਾ ਲਾਉਣੀਆਂ ਪੈਣ ਐਡੀ ਐਡੀਆਂ।
ਮੈਨੂੰ ਐਂ ਦੱਸ, ਅਸੀਂ ਕਿਹੜਾ ਸਵੇਰ ਦੇ ਸੁੱਤੇ ਪਏ ਤੇ ਆਪ ਅਸੀਂ ਵੀ ਜੇ ਕਿੰਨੇ ਐਂ ਥੱਲੇ ਪੱਚੀ ਛੱਬੀ ਥੱਲੇ ਪਾਤੇ ਅਸੀਂ ਵੀ।
ਪੱਚੀ ਛੱਬੀ ਥੈਲੇ ਉਹ ਤੋਂ ਬਾਅਦ ਚ ਪਾਏ, ਦੁਪਹਿਰੇ ਦੋ ਕੁ ਵਜੇ ਤੇ ਲੱਗੇ ਤੇ ਸੀ, ਇੱਕ ਦੋ ਵਜੇ ਤੇ।
ਮੈਨੂੰ ਮਿਲਿਆ ਤੂੰ ਆ ਰਿਹਾ ਉਧਰ,
ਤੂੰ ਤਾਂ ਦੇਖਿਆ ਵੀ ਨਹੀਂ,
ਹਾਂ ਜਦ ਉਹ ਦੇ ਲੈ ਫਿਰ ਕਿੱਥੇ ਦੇਖਦਾ ਇਹ।
ਮੈਂ ਦੇਖ ਕੇ ਆਇਆ।
ਅਸੀਂ ਵੀ ਲੰਘੇ ਤੇ।
ਅਸੀਂ ਮੈਂ ਤਾਂ ਦੇਖਿਆ ਬਾਹਾਂ ਵੀ ਲੈ ਹੁਣ ਉਹ ਪਲੇਟਾਂ ਪਲੂਟਾਂ ਤਾਰ ਰਹੇ ਤੇ।
ਤੁਸੀਂ ਕੌਣ ਕੌਣ ਲੱਗੇ ਤੇ?
ਅਸੀਂ ਪਹਿਲਾਂ ਇੱਧਰ ਤੇਰੇ ਘਰ ਕੋਲ ਨੂੰ ਲੰਘ ਕੇ ਗਏ ਤੇ ਜਦ
ਮੈਂ ਭਾਗਾ ਮੈਂ ਭਾਗਾ ਗੋਗੀ,
ਜਾਂ ਤਾਂ ਦੇਖ ਲਿਆ ਅਸੀਂ।
ਹਾਂ
ਮੈਂ ਭਾਗਾ ਗੋਗੀ, ਅਸੀਂ ਤਿੰਨ ਜਣੇ ਤੇ।
ਹਾਂ
ਉਹ ਹੂੰ
ਤੈਨੂੰ ਇੱਕ ਜਣਾ ਦਿਖ ਗਿਆ, ਤਿੰਨ ਨਹੀਂ ਦਿਖੇ।
ਇਹ ਟਰੈਕਟਰ ਬੜਾ ਸੰਦ ਦਾ ਇਹਦੇ ਕੋਲ।
ਅਸਾ- ਤੇਰੇ ਕੋਲ ਵੀ ਤਾਂ ਮੋਟਰਸਾਈਕਲ ਹੈ, ਸਾਡੇ ਕੋਲ ਵੀ ਮੋਟਰਸਾਈਕਲ ਆ, ਤੁਸੀਂ ਵੀ ਤਿੰਨ ਤੇ ਅਸੀਂ ਵੀ ਤਿੰਨ ਤੇ।
ਹੁਣ ਤੂੰ ਤੂੰ ਕਿੱਡਾ ਕੁ ਬੜਾ ਸੰਦ ਦਾ, ਤੇਰੇ ਕੋਲ ਕਿੱਡਾ ਕੁ ਬੜਾ
ਮੈਂ ਨਿਆਣੇ ਦੇ ਗੱਲਾਂ ਥੋੜਾ ਜਿਹਾ ਬੀਜ ਦਾ ਯਾਰ ਥੋੜਾ ਜਿਹਾ ਉਹਦੇ
ਫਿਰ
ਸੰਦਾ
ਉਹਦੇ ਕਰਕੇ
ਮਾੜੀ ਮੋਟੀ ਨਿਗਾਹ ਰੱਖ ਡਰਾਈਵਰ,
ਉਹ।
ਉਹ ਯਾਰ
ਚਾਰ ਡਰਾਈਵਰ ਦੇ ਅੱਖ ਚਾਰ ਪਾਸੇ ਹੁੰਦੀ ਆ।
ਚੱਲ ਕੋਈ ਗੱਲ ਨਹੀਂ, ਤੇਰਾ ਅੱਜ ਲੈਂਟਰ ਵਾਲਾ ਹੋ ਗਿਆ ਕੰਮ ਸ਼ੁਰੂ।
ਉਹ ਨਹੀਂ ਸ਼ੈਟਰਿੰਗ ਬਗਾੜ ਹੋ ਗਏ ਕੱਲ ਪਲੇਟਾਂ।
ਤੂੰ ਸਾਡੇ ਲੈ ਕੇ ਸੇਵਾ ਦੱਸ ਹੋਰ।
ਬਸ ਸੇਵਾ ਤੁਹਾਡੀ ਆ ਬੜੀ, ਧੰਨਵਾਦ ਵੀਰੇ ਜਿਹੜਾ ਤੁਸੀਂ ਮੇਰੇ ਨਾਲ ਸਾਰਾ।
ਨਹੀਂ ਲੈਂਟਰ ਪਾਉਣ ਆਈਏ ਸਾਰੇ
ਨਹੀਂ ਵੀਰੇ ਲੈਂਟਰ ਧੰਨਵਾਦ, ਪਰ ਉਹ ਜ਼ਰੂਰ ਆਉਣਾ, ਦਰਸ਼ਨ ਦੇਣੇ ਆ।
ਦਰਸ਼ਨ ਤਾਂ ਫਿਰ ਦਰਸ਼ਨ ਚਾਚੇ ਨੂੰ ਲਿਆਵਾਂਗੇ।
ਨਹੀਂ ਦੇਖ, ਜੇ ਤਾਂ ਜੇ ਤਾਂ ਲੈਂਟਰ ਪਾਉਣਾ ਸਾਤੇ
ਨਹੀਂ ਲੈਂਟਰ ਨਹੀਂ, ਤੁਸੀਂ ਨਾਲ ਸਹਾਇਤਾ ਚਾਹੀਦਾ ਵਾ, ਬਰਾਬਰ ਖੜੇ ਚਾਹੀਦਾ ਭਾਈਆਂ ਵਾਂਗ, ਇੰਨਾ ਹੀ ਬਹੁਤ ਆ।
ਮੈਂ ਕੰਮ ਤਾਂ ਸਾਨੂੰ ਤਾਂ ਕਰਨਾ ਪਊਗਾ, ਖੜ ਨਹੀਂ ਸਕਦੇ ਅਸੀਂ।
ਨਹੀਂ ਨਾਲ ਖੜ ਜਾਂਗੇ, ਚਿੰਤਾ ਨਾ ਕਰ, ਬੱਲੀ ਫੜ ਕੇ ਖੜਾ ਦੀ, ਖੜ ਜਾਂਗੇ, ਥੰਮ ਵੜ ਕੇ ਖੜ ਜਾਂਗੇ ਤੁਹਾਡੇ।
ਨਹੀਂ ਬੱਲੀ ਤਾਂ ਚ ਬੱਲੀਆਂ ਵੀ ਆਪਾਂ ਪੱਕੀਆਂ ਲਾਣੇ ਆਪਾਂ ਨੇ।
ਨਾ ਆਪਾਂ ਕਾਂਡੀ ਫੜ, ਮੈਂ ਕਾਂਡੀ ਪਾ ਕੇ ਜਾ ਫੜ ਕੇ ਆਇਆ
ਹਾਂ ਗਾਜ ਮਾਰ ਸਕਦਾ ਜੇ ਕਿਹੜਾ ਗਾਜ ਕਿਹੜਾ ਮਾਰੂਗਾ, ਗਾਜ ਤੂੰ ਮਾਰ ਦੂੰਗਾ।
ਨੰਗੇ ਫੱਟੇ ਨਾ ਮੈਂ ਮਿਸਤਰੀ ਥੋੜਾ ਖੜੂਗਾ ਉੱਥੇ ਇਹਨਾਂ ਦਾ।
ਉੱਥੇ ਲੜ ਪੈਣਾ ਵੀ ਮੈਂ ਮੈਂ ਕਰਨਾ, ਉੱਥੇ ਤੈਂ ਕਹਿਣਾ ਤੈਂ
ਹਾਂ ਹਾਂ ਗਾਜ ਠੀਕ ਜੀ।
ਨਾ। ਮੈਂ ਚੱਲ ਵਧੀਆ। ਜਿਹੜਾ ਤੂੰ ਆਪਣਾ ਬਣਾ ਰਿਹਾ ਹੈ ਉਹ ਉਹ ਮਤਲਬ ਕਿਵੇਂ ਤੇਰਾ ਜਾਂ
ਹਾਂ
ਉਹ ਤਾਂ ਖੁੱਲਾ ਛੱਡਿਆ ਵਾ,
ਭਾਈ ਦਾ, ਤੇਰੇ ਦਾ ਕੀ ਸਿਸਟਮ ਹੈ?
ਮੈਂ ਤਾਂ ਦੋ ਕਮਰੇ ਛੱਤੇ ਆ, ਬਾਕੀ ਖੁੱਲਾ ਛੱਡਿਆ। ਮੈਂ ਤਾਂ ਮਹਿਲ ਆ, ਮੇਰਾ ਤਾਂ ਮਹਿਲ ਆ ਬਸ।
ਅੱਛਾ ਬਾਕੀ ਸਾਰਾ ਖੁੱਲਾ ਛੱਡਿਆ
ਦੋ ਵੀ ਨਹੀਂ ਛੱਤੇ ਮੈਂ ਕਹਿੰਦਾ ਅਜੇ ਤਾਂ
ਨਹੀਂ ਹਲੇ ਛੱਤੂਗਾ ਹਲੇ।
ਛੱਤਾਂਗੇ ਹੁਣ।
ਛੱਤਣੇ ਆਏ ਤਾਂ ਇਹਨਾਂ ਖੁੱਲਾ ਛੱਡਿਆ ਵਾ।
ਹਾਂ ਹਲ ਤਾਂ ਕੰਧਾਂ ਕੰਧਾਂ ਕਰਤੀਆਂ, ਕਹਿੰਦਾ ਉੱਪਰੋਂ ਖੁੱਲਾ ਰੱਖਿਆ ਵਾ ਸਨਰੂਫ
ਹੂੰ
ਅਜੇ ਤਾਂ ਅਜੇ ਤਾਂ
ਹੂੰ
ਵਾਂਗ ਗੱਡੀ ਵਾਂਗ।
ਪੂਰੀਆਂ ਪੂਰੀਆਂ ਕੰਧਾਂ ਵੀ ਨਹੀਂ ਕਰੀਆਂ ਨੇ ਉੱਚੀਆਂ।
ਪਤਾ ਕੀ ਐਂ ਦੇਖਣਾ ਜੇ ਮੀਂਹ ਕਿੱਧਰ ਤੋਂ ਆਉਂਦਾ ਉਧਰ ਲੈਂਟਰ ਪਾ ਲੈਣਾ।
ਇਹਦਾ ਬਾਂਦਰ ਇਹਦਾ ਬਾਂਦਰ ਵਾਲਾ ਕੰਮ, ਜਾਂ ਠੰਡ ਲੱਗਦੀ ਇਹਨੂੰ ਜਾਂ ਤਾਂ ਅੰਦਰ ਵੜ ਜਾਂਦਾ ਇਹ, ਜਾਂ ਹੁਣ ਠੰਡ ਗਈ ਕਹਿੰਦਾ ਹੁਣ ਮਕਾਨ ਦੀ ਗੱਲ ਲੋੜ ਆ।
ਢਾਲ ਵੀ ਕਰਨੀ ਇਹਦਾ। ਜਦ ਤੱਕ ਕਹਿੰਦਾ ਉਹ ਠੰਡ ਭਏ ਚੋਂ ਗਾਂ ਨੂੰ ਛੱਤ ਲੈਣਾ। ਨਹੀਂ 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 ਜਦ ਤਾਂ ਠੰਡ ਲੱਗੀ ਕਹਿੰਦਾ ਭੈਣ ਚੋ ਮਰ ਗਏ ਓਏ ਕਾਲਾ, ਸਵੇਰੇ ਉੱਠਦੀ ਸਾਰ ਪਹਿਲਾਂ ਮਕਾਨ ਦਾ ਫਾਹਾ ਵੱਢਣਾ।
ਸਵੇਰੇ ਸਾਲਾ ਮਕਾਨ ਦਾ ਬਾਹਰ ਵੱਢਣਾ।
ਜਦ ਠੰਡ ਲੰਘ ਗਈ ਮੁੜ ਕੇ ਫਿਰ ਹਾਂ ਜਦ ਦੇਖਿਆ ਵੀ ਆ ਰੱਖ ਕੇ ਮੋਢੇ ਤੇ ਪਰਨਾ ਜਾ ਖਾਜੀ ਕਰਦਾ ਜਾ ਲੈ ਲਾ, ਮਕਾਨ
ਫਿਰ ਗਰਮੀ ਤਾਂ ਬਾਹਰ ਹੀ ਸੌਣਾ,
ਬਾਹਰ ਮਕਾਨ ਦੀ ਗੱਲ ਬੜਾ ਲਾ
ਦੀ ਕੀ ਲੋੜ ਆ ਸਾਰੇ ਦੀ ਹੈ।
ਗਰਮੀ ਗਰਮੀ 'ਚ ਤਾਂ ਬਾਹਰ ਹੀ ਸੌਂਦੇ ਯਾਰ, ਗਰਮੀ 'ਚ ਤਾਂ ਲੋੜ ਵੈਸੇ
ਕੇ ਕੂਲਰ ਲੈ ਕੇ ਰਜਾਈ ਟੌਰ ਨਾਲ ਸੌ ਜਾਂਦਾ।
ਗਰਮੀ ਦਾ ਬਾਹਰ ਜਾਣਾ।
ਹੈ ਨਹੀਂ ਇੰਨੀ।
ਚੱਲ ਵਧੀਆ, ਹੱਸ ਰਿਹਾ ਤੈਨੂੰ ਸੋਨੀ ਬਾਈ, ਇਹ ਤਾਂ ਜ਼ਰੂਰੀ ਆ ਯਾਰ ਤੇਰੇ ਨਾਲ ਆਪਾਂ
ਨਾ ਲੋੜ ਹੀ ਨਹੀਂ ਪੈਣੀ ਹੁਣ ਤੈਨੂੰ, ਹੁਣ ਤਾਂ ਗਰਮੀ ਆ ਗਈ, ਗਾਹਾਂ ਸਿਆਲ ਦੇਖਾਂਗੇ।
ਹਾਂ
ਤੈਨੂੰ ਤੈਨੂੰ ਖੁੱਲੀਆਂ ਛੁੱਟੀਆਂ ਦਿੱਤੀਆਂ ਹੋਈਆਂ, ਪਰਲਾ ਕੱਲ ਸਾਰਾ ਖਾਲੀ ਪਿਆ।
ਨਾ ਨਹੀਂ ਮੈਂ ਤਾਂ
ਜਾਂ ਮਰਜ਼ੀ ਆ ਕੇ
ਜਿੱਦਣ ਤੂੰ ਲੜ ਕੇ ਆ ਜਾਵੇਂ ਘਰਦਿਆਂ ਨਾਲ, ਤੈਨੂੰ ਵੀ ਕਿਹਾ ਭਾਗਿਆ ਚ ਨੇ ਵੀ ਕਿਹਾ ਵਾ, ਘਰੇ ਲੜਾਈ ਹੋ ਜਵੇ ਹਨਾ, ਘਰੇ ਦਿਲ ਨਹੀਂ ਲੱਗਦਾ,
ਹਾਂ ਹੂੰ
ਟੌਰ ਨਾਲ ਆ ਕੇ ਪੈ ਜਾਓ, ਰੋਟੀ
ਟੌਰ ਨਾਲ ਆ ਕੇ ਬੈੱਡ ਲੱਗਿਆ ਹੋਇਆ ਪੈਣੀ,
ਪਤਾ ਕੀ ਆ ਚੱਕਰ
ਵੀ ਮਿਲੂਗੀ।
ਰੋਟੀ ਪਾਣੀ ਦੀ ਤੁਹਾਨੂੰ ਨਹੀਂ ਕੋਈ ਟੈਨਸ਼ਨ।
ਇਹ ਆ ਵੀ ਯਾਰ, ਹੁਣ ਮੈਂ ਕਿਆ ਕਹਾਂ, ਚਲੋ ਲੜਾਈ ਤਾਂ ਆਪਾਂ ਕਾਹਨੂੰ ਪਾਉਣੀ, ਵੀ ਅੱਕ ਨਹੀਂ ਆ ਜਾਂਗੇ ਰਲ। ਹੁਣ ਤੁਸੀਂ ਅੱਜ ਅੱਛਾ ਸੋਚੋ ਐ ਸੁਮਨ ਨੂੰ ਵੀ ਮਸ਼ੀਨਾਂ ਨੂੰ ਕੋਈ ਬੈਟਰੀ ਸ਼ੈਟਰੀ ਰੱਖ ਕੇ ਸਲਫ ਸੁਲਫ ਮਾਰੀ।
ਹੁਣ ਇੱਧਰ ਹੀ ਰਹਿਣਾ ਤਾਂ ਮਸ਼ੀਨ ਦੀ ਮਾਰਾਂਗੇ ਪਰਸੋਂ ਨੂੰ ਸੈਲਫ, ਪਰਸੋਂ ਨੂੰ ਕੱਢਣੀ ਆ ਅਸੀਂ ਕੱਢ ਲਾਂਗੇ।
ਹੂੰ
ਮੈਂ ਯਾਰ ਭਾਗਾ ਚ ਹੀ ਹੋਊਗੇ, ਡੀਪਾ ਚ ਵੀ ਹੋਊਗਾ, ਤੇ ਵਿੱਚ ਵਿਚਾਲੇ ਜਹਾਜ਼ੀ ਮਾੜੇ ਮੋਟੇ ਦਰਸ਼ਨ ਦਿਦਾਰੇ ਦੇ ਜੀ ਜੇ ਤੇਰਾ ਟਾਈਮ ਲੱਗਿਆ।
ਹਾਂ ਮੈਂ ਇਹਨੂੰ ਕਿਹਾ ਖਿੱਚ ਕੇ ਮਿਸਤਰੀ ਨੂੰ, ਮੈਂ ਕਿਹਾ ਵੀ ਸੋਮਵਾਰ ਲੈਂਟਰ ਪਾ ਦੇ,
ਅੱਜ ਦਿਨ ਕੀ ਹੋ ਗਿਆ? ਸ਼ਨੀਵਾਰ, ਕੱਲ੍ਹ ਨੂੰ ਐਤਵਾਰ, ਪਰਸੋਂ ਨੂੰ ਸੋਮ।
ਕੱਲ ਸਾਡੀ ਸ਼ੈਟਰਿੰਗ ਹੋਣੀ ਆ, ਪਰਸੋਂ ਨੂੰ ਜਾਲ ਬੰਨ ਕੇ ਪੈਪਾਂ ਦਾ ਪੈ ਗਿਆ, ਫਿਰ ਸੋਮਵਾਰ ਲੈਂਟਰ ਪੈ ਜਾਣਾ ਮੰਗਲਵਾਰ ਨੂੰ।
ਹਾਂ ਚੱਲ ਸੋਮਵਾਰ ਨੂੰ ਨਹੀਂ ਮੰਗਲਵਾਰ ਨੂੰ ਪੈ ਜੂ, ਕੋਈ ਚੱਕਰ ਨਹੀਂ ਯਾਰ ਸੋਨੀ, ਆਪਾਂ ਨੂੰ ਤੇਈ ਚੌਵੀ ਤਰੀਕ ਤੱਕ ਜਣੀ ਤੂੰ ਫ੍ਰੀ ਹੋ ਜੀ, ਬਸ ਕੋਈ ਦਿੱਕਤ ਨਹੀਂ, ਕੋਈ
ਹਾਂ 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 ਫਿਰ ਉਹ ਤੋਂ ਬਾਅਦ ਆਪਣਾ
ਉਹਦਾ ਮਿਸਤਰੀ ਢਿੱਲਾ ਗਾ।
ਲੈ ਮੈਂ ਐ ਕਰਦਾ, ਮੈਂ ਆਹ ਟਰੈਕਟਰ ਲਾਉਣਾ ਸੀ, ਉਹ ਟਰੈਕਟਰ ਬਾਹਰ ਕੱਢ ਸਾਈਡ 'ਚ, ਇਹਨੂੰ ਟਰੈਕਟਰ ਟਰਾਲੀ ਸਮੇਤ ਲਾ ਦੀ ਅੰਦਰ ਯਾਰ।
ਸਾਂ ਟਰਾਲੀ। ਹਾਂ ਚੱਲ ਫਿਰ ਠੀਕ ਆ, ਓਕੇ, ਮਿਲਦੇ ਆ ਫਿਰ।
ਹਾਂ ਓਕੇ ਠੀਕ ਹੈ ਜੀ, ਸ਼ੁਕਰੀਆ, ਧੰਨਵਾਦ।